ਇਹ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ, ਤਾਂ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਆਖਰ ਇਹ ਸ਼ਖਸ ਪਾਣੀ ਦੇ ਵਿੱਚ ਡੁੱਬਿਆ ਕਿੱਧਰੋਂ ਦੀ ਆ ਰਿਹਾ। ਦਰਅਸਲ ਇਹ ਤਸਵੀਰਾਂ ਕਿਸੇ ਛੱਪੜ, ਦਰਿਆ ਜਾਂ ਨਦੀ ਦੀਆਂ ਨਹੀਂ ਹੈ, ਇਹ ਤਸਵੀਰਾਂ ਨੇ ਭਾਰਤ ਦੀਆਂ ਸੜਕਾਂ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਸ਼ਖਸ ਪੂਰੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਡੁੱਬ ਚੁੱਕਿਆ। ਇੰਨਾ ਪਾਣੀ ਜਿਹੜਾ ਸੜਕਾਂ ਤੇ ਖੜਾ ਹੋ ਚੁੱਕਿਆ ਹੈ ਕਿ ਉਸਦੀ ਐਕਟਿਵਾ ਪੂਰੇ ਤਰੀਕੇ ਦੇ ਨਾਲ, ਜਿਹੜਾ ਉਸ ਦੁਪਹੀਆ ਵਾਹਨ ਹੈ, ਉਹ ਡੁੱਬ ਚੁੱਕਿਆ। ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਲੋਕ ਇਸ ਗੰਦੇ ਪਾਣੀ ਦੇ ਵਿੱਚ ਵੇਖੋ ਕਿਵੇਂ ਤੈਰ ਰਹੇ ਨੇ, ਬੱਚੇ ਉੱਥੇ ਹੀ ਖੇਡ ਰਹੇ ਨੇ। ਗੰਦਾ ਪਾਣੀ ਚਾਰੇ ਪਾਸੇ ਇਕੱਠਾ ਹੋ ਚੁੱਕਿਆ। ਵਾਹਨ ਜਿਹੜੇ ਨੇ ਇਸ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਤੇ ਇੰਜ ਜਾਪਦਾ ਹੈ ਕਿ ਇਹ ਵਾਹਨ ਸੜਕ ਤੇ ਨਹੀਂ ਬਲਕਿ ਕਿਸੇ ਨਹਿਰ ਜਾਂ ਦਰਿਆ ਦੇ ਵਿੱਚ ਖੜੇ ਹੋਣ, ਜਿਸ ਤਰੀਕੇ ਦਾ ਇਹ ਆਲਮ ਹੈ। ਹਾਲਾਂਕਿ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸ ਪਾਣੀ ਦੇ ਵਿੱਚ ਜੇਕਰ ਬਿਜਲੀ ਦੀ ਕੋਈ ਤਾਰ ਡਿੱਗਦੀ ਹੈ ਤਾਂ ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਜੇਕਰ ਅੱਗੇ ਕੋਈ ਖੱਡਾ ਹੈ ਤਾਂ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ। ਹਾਲਾਂਕਿ ਲੋਕ ਵੇਖੋ ਇੱਥੇ ਕਾਫੀ ਪਰੇਸ਼ਾਨ ਨੇ, ਕਿਵੇਂ ਜਿਹੜਾ ਦੁਪਹੀਆ ਵਾਹਨ ਚਾਲਕ ਇਸ ਪਾਣੀ ਦੇ ਵਿੱਚੋਂ ਲੰਘਦਾ ਨਜ਼ਰ ਆ ਰਿਹਾ। ਪਰ ਇਸ ਦੇ ਨਾਲ ਵੱਡੇ ਸਵਾਲ ਨੇ ਪ੍ਰਸ਼ਾਸਨ ਤੇ ਸਰਕਾਰ ਦੇ ਦਾਅਵਿਆਂ ਤੇ। ਇਹ ਤਸਵੀਰਾਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ, ਤਾਂ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਆਖਰ ਇਹ ਸ਼ਖਸ ਪਾਣੀ ਦੇ ਵਿੱਚ ਡੁੱਬਿਆ ਕਿੱਧਰੋਂ ਦੀ ਆ ਰਿਹਾ। ਦਰਅਸਲ ਇਹ ਤਸਵੀਰਾਂ ਕਿਸੇ ਛੱਪੜ, ਦਰਿਆ ਜਾਂ ਨਦੀ ਦੀਆਂ ਨਹੀਂ ਹੈ, ਇਹ ਤਸਵੀਰਾਂ ਨੇ ਭਾਰਤ ਦੀਆਂ ਸੜਕਾਂ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਸ਼ਖਸ ਪੂਰੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਡੁੱਬ ਚੁੱਕਿਆ। ਇੰਨਾ ਪਾਣੀ ਜਿਹੜਾ ਸੜਕਾਂ ਤੇ ਖੜਾ ਹੋ ਚੁੱਕਿਆ ਹੈ ਕਿ ਉਸਦੀ ਐਕਟਿਵਾ ਪੂਰੇ ਤਰੀਕੇ ਦੇ ਨਾਲ, ਜਿਹੜਾ ਉਸ ਦੁਪਹੀਆ ਵਾਹਨ ਹੈ, ਉਹ ਡੁੱਬ ਚੁੱਕਿਆ। ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਲੋਕ ਇਸ ਗੰਦੇ ਪਾਣੀ ਦੇ ਵਿੱਚ ਵੇਖੋ ਕਿਵੇਂ ਤੈਰ ਰਹੇ ਨੇ, ਬੱਚੇ ਉੱਥੇ ਹੀ ਖੇਡ ਰਹੇ ਨੇ। ਗੰਦਾ ਪਾਣੀ ਚਾਰੇ ਪਾਸੇ ਇਕੱਠਾ ਹੋ ਚੁੱਕਿਆ। ਵਾਹਨ ਜਿਹੜੇ ਨੇ ਇਸ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਤੇ ਇੰਜ ਜਾਪਦਾ ਹੈ ਕਿ ਇਹ ਵਾਹਨ ਸੜਕ ਤੇ ਨਹੀਂ ਬਲਕਿ ਕਿਸੇ ਨਹਿਰ ਜਾਂ ਦਰਿਆ ਦੇ ਵਿੱਚ ਖੜੇ ਹੋਣ, ਜਿਸ ਤਰੀਕੇ ਦਾ ਇਹ ਆਲਮ ਹੈ। ਹਾਲਾਂਕਿ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸ ਪਾਣੀ ਦੇ ਵਿੱਚ ਜੇਕਰ ਬਿਜਲੀ ਦੀ ਕੋਈ ਤਾਰ ਡਿੱਗਦੀ ਹੈ ਤਾਂ ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਜੇਕਰ ਅੱਗੇ ਕੋਈ ਖੱਡਾ ਹੈ ਤਾਂ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ। ਹਾਲਾਂਕਿ ਲੋਕ ਵੇਖੋ ਇੱਥੇ ਕਾਫੀ ਪਰੇਸ਼ਾਨ ਨੇ, ਕਿਵੇਂ ਜਿਹੜਾ ਦੁਪਹੀਆ ਵਾਹਨ ਚਾਲਕ ਇਸ ਪਾਣੀ ਦੇ ਵਿੱਚੋਂ ਲੰਘਦਾ ਨਜ਼ਰ ਆ ਰਿਹਾ। ਪਰ ਇਸ ਦੇ ਨਾਲ ਵੱਡੇ ਸਵਾਲ ਨੇ ਪ੍ਰਸ਼ਾਸਨ ਤੇ ਸਰਕਾਰ ਦੇ ਦਾਅਵਿਆਂ ਤੇ।